ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਸਾਡੇ ਚੈਨਲ ਪੰਜਾਬੀ ਸਟੋਰੀ ਮੇਲ ਦੀ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਲੈ ਕੇ ਹਾਜ਼ਰ ਹਾਂ ਕਿਰਨਦੀਪ ਕੌਰ ਦੁਆਰਾ ਲਿਖਿਆ ਗਿਆ ਨਾਵਲ ਸ਼ਰੀਕ ਦਾ ਭਾਗ 6ਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਨਿਤਿਕਾ, ਮੇਰੀ ਗੱਲ ਸੁਣੋ ਪਹਿਲਾਂ। ਉਸ ਦਾ ਚਿਹਰਾ ਆਪਣੇ ਹੱਥਾਂ ਵਿੱਚ ਲੈਂਦੇ ਹੋਏ ਗੁਰੀ ਕਹਿਣ ਲੱਗਾ, ਕਿਸੇ ਨੂੰ ਕੁਝ ਨਹੀਂ ਹੋਇਆ, ਗੋਲੀ ਹੀ ਤਾਂ ਚੱਲੀ ਹੈ, ਕੋਈ ਬੰਬ ਤਾਂ ਨਹੀਂ ਡਿੱਗ ਪਿਆ। ਨਾਲੇ ਜਿਸ ਤੇ ਗੋਲੀ ਚਲਾਈ ਸੀ ਉਹ ਤਾਂ ਭੱਜ ਵੀ ਗਏ। ਤੁਸੀਂ ਐਵੇਂ ਡਰੀ ਜਾ ਰਹੇ ਹੋ, ਮੈਂ ਹੈ ਨਾ ਤੁਹਾਡੇ ਨਾਲ, ਘਬਰਾਉਣਾ ਨਹੀਂ, ਮੈਂ ਸਭ ਸਾਂਭ ਲਵਾਂਗਾ। ਕੁਝ ਦੇਰ ਤੱਕ ਮਕੈਨਿਕ ਨੇ ਟਾਇਰ ਵੀ ਬਦਲ ਦਿੱਤਾ। ਫਿਰ ਨਿਤਿਕਾ ਨੂੰ ਨਾਲ ਲੈ ਕੇ ਗੁਰੀ ਜਲਦੀ ਨਾਲ ਆਪਣੇ ਹੋਟਲ ਆਇਆ। ਕਮਰੇ 'ਚ ਆ ਕੇ ਉਸ ਨੂੰ ਸੋਫੇ ਤੇ ਬਿਠਾਉਂਦੇ ਹੋਏ ਕਹਿਣ ਲੱਗਾ, ਨਿਤਿਕਾ, ਪਹਿਲਾਂ ਤੁਸੀਂ ਰੋਣਾ ਬੰਦ ਕਰੋ ਤੇ ਇੱਧਰ ਮੇਰੇ ਵੱਲ ਦੇਖੋ। ਉਸ ਦਾ ਮੂੰਹ ਆਪਣੇ ਹੱਥਾਂ 'ਚ ਲੈਂਦੇ ਹੋਏ ਕਹਿਣ ਲੱਗਾ, ਕੀ ਹੋਇਆ, ਐਵੇਂ ਰੋ ਕਿਉਂ ਰਹੇ ਹੋ? ਗੋਲੀ ਹੀ ਚੱਲੀ ਆ, ਕਿਹੜਾ ਤੁਸੀਂ ਕੋਈ ਬੰਦਾ ਮਾਰਤਾ ਆ? ਦੇਖਿਆ ਨਹੀਂ, ਤੁਹਾਡੇ ਸਾਹਮਣੇ ਹੀ ਤਾਂ ਉੱਠ ਕੇ ਭੱਜ ਗਿਆ। ਨਿਤਿਕਾ ਅੱਖਾਂ ਪੂੰਝਦੇ ਹੋਏ ਕਹਿਣ ਲੱਗੀ, ਗੁਰੀ, ਮੈਂ ਅੱਜ ਤੱਕ ਕਦੇ ਕਿਸੇ ਤੇ ਹੱਥ ਤੱਕ ਨਹੀਂ ਸੀ ਚੁੱਕਿਆ, ਪਰ ਅੱਜ ਪਤਾ ਨਹੀਂ ਮੇਰੇ ਵਿੱਚ ਇੰਨੀ ਹਿੰਮਤ ਕਿੱਥੋਂ ਆ ਗਈ ਕਿ ਮੈਂ ਕਿਸੇ ਤੇ ਗੋਲੀ ਤੱਕ ਚਲਾ ਦਿੱਤੀ। ਗੁਰੀ, ਪੁਲਿਸ ਕੇਸ ਤਾਂ ਨਹੀਂ ਹੋ ਜਾਏਗਾ ਨਾ? ਮੈਨੂੰ ਬਹੁਤ ਡਰ ਲੱਗ ਰਿਹਾ ਏ। ਗੁਰੀ ਉਸ ਨੂੰ ਆਪਣੀਆਂ ਬਾਹਾਂ 'ਚ ਲੈ ਕੇ ਦੋਸਤ ਹੋਣ ਦੇ ਨਾਤੇ ਸਮਝਾਉਂਦੇ ਹੋਏ ਕਹਿਣ ਲੱਗਾ, ਦੇਖੋ, ਤੁਸੀਂ ਮੈਨੂੰ ਆਪਣਾ ਪੱਕਾ ਦੋਸਤ ਮੰਨਦੇ ਹੋ ਨਾ? ਨਿਤਿਕਾ ਨੇ ਹਾਂ 'ਚ ਸਿਰ ਹਿਲਾਇਆ। ਫਿਰ ਗੁਰੀ ਕਹਿਣ ਲੱਗਾ, ਤਾਂ ਫਿਰ ਆਪਣੇ ਇਸ ਦੋਸਤ ਦੀ ਗੱਲ ਸੁਣੋ। ਜਦ ਗੱਲ ਇਨਸਾਨ ਦੀ ਜਾਨ ਤੇ ਬਣ ਜਾਵੇ ਨਾ, ਤਾਂ ਉਹ ਫਿਰ ਕੁਝ ਨਹੀਂ ਸੋਚਦਾ, ਜੋ ਉਸ ਨੂੰ ਠੀਕ ਲੱਗਦਾ ਆ ਉਹੀ ਕਰਦਾ ਆ। ਤੁਸੀਂ ਵੀ ਤਾਂ ਆਪਣੀ ਹਿਫਾਜ਼ਤ ਲਈ ਹੀ ਗੋਲੀ ਚਲਾਈ ਆ, ਕੁਝ ਨਹੀਂ ਹੋਵੇਗਾ, ਮੈਂ ਹਾਂ ਨਾ, ਆਪੇ ਸਾਂਭ ਲਵਾਂਗਾ। ਨਿਤਿਕਾ, ਗੁਰੀ ਜੀ ਉਹ ਦੁਬਾਰਾ ਵਾਪਸ ਆ ਗਏ ਫੇਰ? ਗੁਰੀ, ਤਾਂ ਲੈਣ ਦੋ, ਜਿੰਨਾ ਚਿਰ ਮੈਂ ਖੜਾ ਆ ਕੋਈ ਤੁਹਾਨੂੰ ਹੱਥ ਵੀ ਨਹੀਂ ਲਾ ਸਕਦਾ, ਮੇਰੇ ਤੇ ਭਰੋਸਾ ਕਰਕੇ ਆਰਾਮ ਨਾਲ ਸੋ ਜਾਓ। ਨਿਤਿਕਾ, ਪਰ ਤੁਸੀਂ ਮੈਨੂੰ ਇਕੱਲੀ ਨੂੰ ਛੱਡ ਕੇ ਨਹੀਂ ਜਾਣਾ, ਕਹਿ ਕੇ ਰੋਂਦੀ ਰੋਂਦੀ ਉਸਦੇ ਗਲ ਲੱਗੀ ਹੋਈ ਹੀ ਸੋ ਗਈ। ਗੁਰੀ ਜਦ ਉਸ ਨੂੰ ਬੈੱਡ ਤੇ ਚੱਕ ਕੇ ਪਾਉਣ ਲੱਗਾ ਤਾਂ ਨਿਤਿਕਾ ਨੇ ਸੁੱਤੀ ਨੇ ਉਸ ਨੂੰ ਹੋਰ ਘੁੱਟ ਕੇ ਜੱਫੀ ਪਾ ਲਈ। ਉਸ ਨੂੰ ਛੱਡਣ ਨੂੰ ਤਿਆਰ ਹੀ ਨਹੀਂ ਸੀ। ਗੁਰੀ ਨੇ ਹੋਰ ਕੋਈ ਚਾਰਾ ਨਾ ਦੇਖ ਕੇ ਉਸ ਨੂੰ ਸੋਫੇ ਤੇ ਆਪਣੀਆਂ ਬਾਹਾਂ 'ਚ ਲੈ ਕੇ ਬੈਠਾ ਰਿਹਾ। ਰਾਤ ਨੂੰ 9 ਵਜੇ ਜਦ ਨਿਤਿਕਾ ਦੀ ਅੱਖ ਖੁੱਲੀ ਤਾਂ ਖੁਦ ਨੂੰ ਗੁਰੀ ਦੇ ਗਲ ਲੱਗ ਕੇ ਸੁੱਤੀ ਪਈ ਦੇਖ ਕੇ ਅਚਾਨਕ ਉੱਠੀ ਤੇ ਕਹਿਣ ਲੱਗੀ, ਸੌਰੀ ਗੁਰੀ, ਮੈਂ ਤੁਹਾਨੂੰ ਕਿੰਨਾ ਪਰੇਸ਼ਾਨ ਕੀਤਾ ਨਾ, ਤੁਸੀਂ ਸ਼ਾਮ ਦੇ ਇੱਥੇ ਮੇਰੇ ਸਰਾਣੇ ਬੈਠੇ ਹੋ। ਗੁਰੀ, ਤੁਸੀਂ ਆਪ ਹੀ ਤਾਂ ਕਿਹਾ ਸੀ ਮੈਨੂੰ ਡਰ ਲੱਗ ਰਿਹਾ ਆ, ਮੈਨੂੰ ਇਕੱਲੀ ਨੂੰ ਛੱਡ ਕੇ ਨਾ ਜਾਣਾ।
ਨਿਤਿਕਾ, ਤੁਸੀਂ ਕੁਝ ਖਾਧਾ ਕਿ ਨਹੀਂ? ਗੁਰੀ, ਹਾਲੇ ਕਿੱਥੇ? ਨਿਤਿਕਾ, ਤੁਸੀਂ 5 ਮਿੰਟ ਬੈਠੋ, ਮੈਂ ਫਰੈਸ਼ ਹੋ ਕੇ ਆਈ, ਫਿਰ ਆਪਾਂ ਖਾਣਾ ਖਾਣ ਹੇਠਾਂ ਚੱਲਦੇ ਹਾਂ। ਕੁਝ ਦੇਰ ਬਾਅਦ ਨਿਤਿਕਾ ਵੀ ਫਰੈਸ਼ ਹੋ ਕੇ ਆ ਗਈ। ਉਸ ਨੂੰ ਦੇਖਦੇ ਹੋਏ ਗੁਰੀ ਕਹਿਣ ਲੱਗਾ, ਆ ਤੁਸੀਂ ਕਿਹੋ ਜਿਹੇ ਕੱਪੜੇ ਪਾਏ ਹੋ? ਜਾਓ ਕੋਈ ਚੱਜ ਦੇ ਕੱਪੜੇ ਪਾ ਕੇ ਆਓ। ਲੋਕਾਂ ਦੀਆਂ ਨਜ਼ਰਾਂ ਤਾਂ ਪਹਿਲਾਂ ਹੀ ਬਹੁਤ ਮਾੜੀਆਂ ਨੇ, ਨਾਲੇ ਜੇ ਠੰਡ ਲੱਗੀ ਫੇਰ? ਨਿਤਿਕਾ, ਗੁਰਜੀਤ ਜੀ ਸਿਰਫ ਅੱਜ ਦਾ ਦਿਨ ਤਾਂ ਪਾਉਣੀ ਹੈ, ਪਲੀਜ਼ ਪਾ ਲੈਣ ਦਿਓ ਨਾ, ਇਹ ਮੇਰੀ ਫੇਵਰੇਟ ਡਰੈਸ ਆ। ਹੁਣ ਤੁਸੀਂ ਵੀ ਮੇਰੀ ਮੰਮਾ ਬਣ ਗਏ ਹੋ, ਉਹ ਵੀ ਮੈਨੂੰ ਇਦਾਂ ਹੀ ਸਮਝਾਉਂਦੇ ਰਹਿੰਦੇ ਸੀ। ਗੁਰੀ, ਚੱਲ ਠੀਕ ਆ, ਪਰ ਸਿਰਫ ਅੱਜ ਲਈ। ਅੱਜ ਹੁਣ ਚਲੀਏ, ਮੈਨੂੰ ਤਾਂ ਭੁੱਖ ਹੀ ਬਹੁਤ ਲੱਗੀ ਆ। ਫਿਰ ਉਹ ਦੋਵੇਂ ਖਾਣਾ ਖਾਣ ਥੱਲੇ ਡਾਈਨਿੰਗ ਹਾਲ ਵਿੱਚ ਆ ਗਏ। ਟੇਬਲ ਤੇ ਬੈਠ ਕੇ ਖਾਣਾ ਖਾਣ ਲੱਗੇ। ਖਾਣਾ ਖਾਣ ਤੋਂ ਬਾਅਦ ਗੁਰੀ ਕਹਿਣ ਲੱਗਾ, ਹਾਂਜੀ ਫੇਰ ਅੱਜ ਨਹੀਂ ਬਾਹਰ ਜਾਣਾ? ਨਿਤਿਕਾ, ਜਾਣ ਨੂੰ ਦਿਲ ਤਾਂ ਕਰਦਾ ਆ, ਪਰ ਤੁਸੀਂ ਗੁੱਸੇ ਹੋਈ ਜਾ ਰਹੇ ਹੋ। ਗੁਰੀ, ਲੈ ਤਾਂ ਦੱਸ, ਮੈਂ ਕਦ ਗੁੱਸੇ ਹੋਇਆ ਆ? ਨਿਤਿਕਾ, ਹੁਣੇ ਰੂਮ 'ਚ ਮੇਰੇ ਕੱਪੜਿਆਂ ਨੂੰ ਲੈ ਕੇ ਮੈਨੂੰ ਫਿਰ ਹੋਰ ਕੀ ਕਹਿ ਰਹੇ ਸੀ? ਗੁਰੀ, ਓਹੋ ਮੈਂ ਗੁੱਸੇ ਨਹੀਂ ਹੋਇਆ ਜੀ, ਮੈਂ ਤਾਂ ਸਿਰਫ ਤੁਹਾਨੂੰ ਸਮਝਾ ਰਿਹਾ ਸੀ। ਦੇਖੋ ਨਾ ਬਾਹਰ ਮੌਸਮ ਕਿੰਨਾ ਠੰਡਾ ਆ ਤੇ ਉੱਤੋਂ ਆ ਤੁਸੀਂ ਪਤਲੇ ਜਿਹੇ ਕੱਪੜੇ ਪਾਏ ਆ, ਜੇ ਤੁਸੀਂ ਬਿਮਾਰ ਹੋ ਗਏ ਫੇਰ? ਮੇਰਾ ਤਾਂ ਤੁਹਾਡੀ ਫਿਕਰ ਕਰਨਾ ਬਣਦਾ ਹੀ ਆ ਨਾ। ਹੁਣ ਕੀ ਹੋਇਆ, ਐਵੇਂ ਕਿਉਂ ਦੇਖ ਰਹੇ ਹੋ? ਨਿਤਿਕਾ, ਅੱਜ ਨਾ ਤੁਹਾਨੂੰ ਮੇਰੀ ਇੰਨੀ ਫਿਕਰ ਕਰਦਾ ਦੇਖ ਕੇ ਮੈਨੂੰ ਮੇਰੀ ਮੰਮਾ ਦੀ ਯਾਦ ਆ ਗਈ। ਉਹ ਵੀ ਮੈਨੂੰ ਇੰਝ ਹੀ ਰੋਕਦੇ ਟੋਕਦੇ ਹੁੰਦੇ ਸੀ, ਪਰ ਮੈਂ ਉਹਨਾਂ ਦੀ ਗੱਲ ਹੀ ਨਾ ਕਦੇ ਸੁਣਦੀ। ਫੇਰ ਜਦ ਕਦੇ ਮੈਂ ਬਿਮਾਰ ਹੋ ਜਾਣਾ ਤਾਂ ਉਹਨਾਂ ਸਾਰੀ ਰਾਤ ਮੇਰੇ ਸਿਰਹਾਣੇ ਬੈਠੇ-ਬੈਠੇ ਜਾਗ ਕੇ ਕੱਢ ਦੇਣੀ। ਅੱਜ ਉਹਨਾਂ ਦੇ ਜਾਣ ਪਿੱਛੋਂ ਮੈਨੂੰ ਉਹਨਾਂ ਦਾ ਪਿਆਰ, ਝਿੜਕਾਂ ਸਭ ਕੁਝ ਬਹੁਤ ਯਾਦ ਆ ਰਿਹਾ ਹੈ। ਮੈਂ ਉਹਨਾਂ ਨੂੰ ਬਹੁਤ ਮਿਸ ਕਰ ਰਹੀ ਹਾਂ। ਗੁਰੀ, ਨਿਤਿਕਾ, ਅਸੀਂ ਅਕਸਰ ਐਵੇਂ ਹੀ ਕਰਦੇ ਹਾਂ, ਜਦ ਆਪਣਾ ਕੋਈ ਪਿਆਰਾ ਇਨਸਾਨ ਸਾਡੇ ਕੋਲ ਹੁੰਦਾ ਆ ਤਾਂ ਅਸੀਂ ਉਸ ਦੀ ਜ਼ਿਆਦਾ ਕਦਰ ਨਹੀਂ ਕਰਦੇ, ਪਰ ਜਦ ਉਹੀ ਇਨਸਾਨ ਸਾਡੇ ਤੋਂ ਦੂਰ ਚਲਾ ਜਾਂਦਾ ਆ ਫਿਰ ਸਾਨੂੰ ਅਹਿਸਾਸ ਹੁੰਦਾ ਆ ਕਿ ਸਾਡੀ ਜ਼ਿੰਦਗੀ 'ਚ ਉਸ ਦੀ ਕੀ ਅਹਿਮੀਅਤ ਸੀ। ਫਿਰ ਉਹ ਚੁੱਪ ਹੋ ਗਿਆ। ਨਿਤਿਕਾ, ਕੀ ਹੋਇਆ, ਚੁੱਪ ਕਿਉਂ ਹੋ ਗਏ? ਬੋਲੋ ਹੁਣ, ਪਤਾ ਤੂੰ ਕਿੰਨੀਆਂ ਵਧੀਆ ਗੱਲਾਂ ਕਰਦਾ ਏਂ, ਤੇਰੀਆਂ ਗੱਲਾਂ ਸੁਣ ਕੇ ਦਿਲ ਨੂੰ ਸਕੂਨ ਮਿਲਦਾ ਆ। ਗੁਰੀ, ਹੁਣ ਵਾਪਸ ਚੱਲੀਏ ਆਪਾਂ ਆਪਣੇ ਕਮਰੇ 'ਚ। ਨਿਤਿਕਾ ਟਾਈਮ ਦੇਖਦੇ ਹੋਏ, ਇੰਨੀ ਜਲਦੀ? ਹਲੇ ਤਾਂ ਸਿਰਫ 10 ਵਜੇ ਆ, ਚਲੋ ਨਾ ਪਹਿਲਾਂ ਬਾਹਰ ਆਈਸਕ੍ਰੀਮ ਖਾਣ ਚੱਲਦੇ ਆ। ਗੁਰੀ, ਪਾਗਲ, ਇੰਨੀ ਠੰਡ 'ਚ ਆਈਸਕ੍ਰੀਮ ਕੌਣ ਖਾਂਦਾ ਏ? ਨਾਲੇ ਜੇ ਖਾਣੀ ਹੀ ਆ ਉਹ ਆਪਾਂ ਇੱਥੇ ਅੰਦਰ ਬੈਠ ਕੇ ਵੀ ਖਾ ਸਕਦੇ ਆ। ਨਿਤਿਕਾ, ਆਈਸਕ੍ਰੀਮ ਦਾ ਮਜ਼ਾ ਤਾਂ ਬਾਹਰ ਠੰਡ 'ਚ ਹੀ ਆਉਂਦਾ ਏ, ਅੰਦਰ ਬੈਠ ਕੇ ਕੋਈ ਮਜ਼ਾ ਨਹੀਂ ਆਉਂਦਾ। ਬਾਕੀ ਠੰਡ 'ਚ ਮੈਂ ਖਾਂਦੀ ਹਾਂ ਤੇ ਅੱਜ ਤੁਸੀਂ ਵੀ ਖਾਓਗੇ ਮੇਰੇ ਨਾਲ, ਚਲੋ ਉੱਠੋ। ਗੁਰੀ, ਪਰ ਬਾਹਰ ਠੰਡ ਹੈ, ਨਾਲੇ ਤੁਸੀਂ ਐਵੇਂ ਬਾਹਰ ਜਾਓਗੇ? ਨਿਤਿਕਾ ਉਸਦੇ ਮੋਢੇ ਤੋਂ ਲੋਈ ਲਾਹ ਕੇ ਆਪਣੇ ਉੱਪਰ ਲੈਂਦੇ ਹੋਏ ਕਹਿਣ ਲੱਗੀ, ਹਾਂਜੀ ਹੁਣ ਠੀਕ ਆ ਨਾ, ਹੁਣ ਤਾਂ ਨਹੀਂ ਮੈਨੂੰ ਠੰਡ ਲੱਗਦੀ। ਗੁਰੀ, ਤੁਸੀਂ ਕਮਲੇ ਹੋ, ਚਲੋ ਆ ਜਾਓ, ਪਰ ਜ਼ਿਆਦਾ ਦੂਰ ਨਹੀਂ ਜਾਣਾ ਆਪਾਂ। ਫਿਰ ਉਹ ਦੋਵੇਂ ਬਾਹਰ ਆ ਗਏ। ਕੁਝ ਅੱਗੇ ਆ ਕੇ ਉਹ ਦੋਵੇਂ ਇੱਕ ਆਈਸਕ੍ਰੀਮ ਪਾਰਲਰ ਤੇ ਰੁਕੇ। ਗੁਰੀ ਨੇ ਦੋਨਾਂ ਲਈ ਆਈਸਕ੍ਰੀਮ ਲਈ ਤੇ ਫਿਰ ਉਹ ਦੋਵੇਂ ਬੈਂਚ ਤੇ ਬੈਠ ਕੇ ਖਾਣ ਲੱਗ ਪਏ। ਆਈਸਕ੍ਰੀਮ ਖਾਣ ਤੋਂ ਬਾਅਦ ਗੁਰੀ ਕਹਿਣ ਲੱਗਾ, ਸੱਚੀ ਬਈ ਮਜ਼ਾ ਆ ਅੱਜ ਤਾਂ ਠੰਡ 'ਚ ਆਈਸਕ੍ਰੀਮ ਖਾ ਕੇ। ਨਾਲੇ ਤੁਸੀਂ ਆ ਕੀ ਮੂੰਹ ਲਵੇੜਿਆ ਆ, ਸਾਫ਼ ਕਰੋ ਇਸ ਨੂੰ। ਨਿਤਿਕਾ, ਕਿੱਥੇ ਆ, ਸਾਫ਼ ਤਾਂ ਹੈ। ਗੁਰੀ, ਆ ਲੱਗੀ ਆਈਸਕ੍ਰੀਮ ਤੁਹਾਡੇ ਬੁੱਲਾਂ ਤੇ। ਨਿਤਿਕਾ ਸਾਫ਼ ਕਰਦੇ ਹੋਏ, ਹਾਂਜੀ ਹੁਣ ਹੋ ਗਿਆ ਸਾਫ਼। ਗੁਰੀ, ਨਹੀਂ ਹਲੇ ਵੀ ਨਹੀਂ ਆ। ਨਿਤਿਕਾ, ਫਿਰ ਤੁਸੀਂ ਆਪ ਹੀ ਸਾਫ਼ ਕਰ ਦਿਓ, ਮੈਨੂੰ ਨਹੀਂ ਪਤਾ ਲੱਗ ਰਿਹਾ। ਗੁਰੀ ਨੇ ਝਿਜਕਦੇ ਹੋਏ ਨੇ ਉਸਦੇ ਬੁੱਲਾਂ ਤੇ ਲੱਗੀ ਆਈਸਕ੍ਰੀਮ ਸਾਫ਼ ਕੀਤੀ। ਫਿਰ ਨਿਤਿਕਾ ਕਹਿਣ ਲੱਗੀ, thank you ਜੀ, ਹੁਣ ਚੱਲੀਏ ਫਿਰ ਆਪਾਂ। ਗੁਰੀ, ਹਾਂਜੀ ਚੱਲੋ। ਫਿਰ ਜਦੋਂ ਉਹ ਦੋਵੇਂ ਉੱਠ ਕੇ ਤੁਰਨ ਲੱਗੇ ਤਾਂ ਨਿਤਿਕਾ ਹਲੇ ਦੋ ਕਦਮ ਹੀ ਤੁਰੀ ਸੀ ਕਿ ਉਸ ਦੀ ਹੀਲ ਟੁੱਟ ਗਈ ਤੇ ਉਹ ਰੁਕੀ। ਉਸ ਨੂੰ ਰੁਕੀ ਨੂੰ ਦੇਖ ਕੇ ਗੁਰੀ ਕਹਿਣ ਲੱਗਾ, ਹਾਂਜੀ ਹੁਣ ਕੀ ਹੋਇਆ, ਰੁਕ ਕਿਉਂ ਗਏ? ਨਿਤਿਕਾ ਆਪਣੀ ਟੁੱਟੀ ਹੋਈ ਹੀਲ ਦਿਖਾਉਂਦੇ ਹੋਏ ਕਹਿਣ ਲੱਗੀ, ਮੇਰੀ ਹੀਲ ਟੁੱਟ ਗਈ, ਮੈਂ ਹੁਣ ਵਾਪਸ ਕਿੱਦਾਂ ਜਾਊਂ? ਗੁਰੀ, ਆ ਤਾਂ ਹੈ ਹੋਟਲ, ਨੰਗੇ ਪੈਰੀਂ ਆ ਜਾਓ। ਨਿਤਿਕਾ, ਲੈ ਮੈਂ ਨਹੀਂ, ਸਾਰੀ ਜਗ੍ਹਾ ਤੇ ਪਾਣੀ ਖੜਾ ਆ, ਮੇਰੇ ਪੈਰ ਖਰਾਬ ਹੋ ਜਾਣੇ ਆ। ਗੁਰੀ, ਫਿਰ ਹੁਣ ਮੈਂ ਕੀ ਕਰਾਂ ਦੱਸੋ, ਆਪਣੀ ਪਿੱਠ ਤੇ ਚੱਕ ਕੇ ਲੈ ਜਾਵਾਂ? ਨਿਤਿਕਾ, ਹਾਂ ਇਹ ਬਹੁਤ ਵਧੀਆ ਆਈਡੀਆ, ਇੱਧਰ ਆਓ ਮੇਰੇ ਘੋੜੇ, ਆਪਣੀ ਸਵਾਰੀ ਨੂੰ ਉਸ ਦੀ ਮੰਜ਼ਿਲ ਤੱਕ ਪਹੁੰਚਾਓ। ਗੁਰੀ, ਮੈਂ ਤੁਹਾਡਾ ਘੋੜਾ ਆ? ਨਿਤਿਕਾ ਹੱਸਦੇ ਹੋਏ, ਮੈਂ ਤਾਂ ਮਜ਼ਾਕ ਕਰਦੀ ਸੀ, ਲੈ ਚਲੋ ਨਾ ਮੈਨੂੰ ਪਲੀਜ਼। ਗੁਰੀ, ਤੂੰ ਨਾ ਬਹੁਤ ਚਲਾਕ ਆ, ਮੇਰੇ ਤੋਂ ਆਪਣੀ ਹਰ ਗੱਲ ਮਨਵਾ ਲੈਂਦੀ ਹੈ। ਚਲੋ ਆਓ, ਹੋ ਜਾਓ ਸਵਾਰ ਆਪਣੇ ਘੋੜੇ ਦੀ ਪਿੱਠ ਤੇ। ਫਿਰ ਨਿਤਿਕਾ ਉਸ ਦੀ ਪਿੱਠ ਤੇ ਸਵਾਰ ਹੋ ਗਈ ਤੇ ਗੁਰੀ ਉਸ ਨੂੰ ਚੱਕ ਕੇ ਹੋਟਲ ਵੱਲ ਨੂੰ ਤੁਰ ਪਿਆ। ਨਿਤਿਕਾ, ਅੱਛਾ ਮੇਰੇ ਘੋੜੇ, ਇਹ ਤਾਂ ਦੱਸੋ ਤੂੰ ਪੈਸੇ ਕਿੰਨੇ ਲਵੇਂਗਾ ਮੈਨੂੰ ਰੂਮ ਤੱਕ ਛੱਡਣ ਦੇ? ਸਾਰੇ ਰਾਹ ਬੋਲ ਬੋਲ ਕੇ ਉਸ ਦੀ ਪਿੱਠ ਤੇ ਬੈਠੀ ਗੱਲਾਂ ਨਾਲ ਉਸ ਦਾ ਸਿਰ ਖਾਂਦੀ ਰਹੀ। ਜਦ ਉਹ ਸਾਹ ਲੈਂਦੀ ਸੀ ਤਾਂ ਉਸਦੇ ਸਾਹਾਂ ਦੀ ਗਰਮਾਹਟ ਗੁਰੀ ਨੂੰ ਆਪਣੀ ਗਰਦਨ ਤੇ ਮਹਿਸੂਸ ਹੋ ਰਹੀ ਸੀ। ਜਦ ਉਹ ਦੋਵੇਂ ਕਮਰੇ 'ਚ ਪਹੁੰਚੇ ਤਾਂ ਗੁਰੀ ਉਸ ਨੂੰ ਬੈੱਡ ਤੇ ਸੁੱਟਦੇ ਹੋਏ ਕਹਿਣ ਲੱਗਾ, ਕੀ ਖਾਧਾ ਈ ਅੱਜ ਤੁਸੀਂ? ਯਾਰ, ਤੂੰ ਕਿੰਨਾ ਬੋਲਦੀ ਏ, ਮੇਰੇ ਕੰਨ ਦੁਖਣ ਲਗਾ ਦਿੱਤੇ 5 ਮਿੰਟ ਦੇ ਰਸਤੇ 'ਚ ਹੀ। ਨਿਤਿਕਾ, ਲੈ ਮੈਂ ਤਾਂ ਤੁਹਾਡਾ ਦਿਲ ਲਗਾਉਣ ਦੀ ਕੋਸ਼ਿਸ਼ ਕਰ ਰਹੀ ਸੀ ਤਾਂ ਕਿ ਤੁਸੀਂ ਬੋਰ ਨਾ ਹੋਵੋ। ਗੁਰੀ, ਹੁਣ ਕੱਪੜੇ ਤਾਂ ਬਦਲ ਲਓ, ਐਵੇਂ ਹੀ ਰਜਾਈ 'ਚ ਲੁਕੀ ਜਾ ਰਹੇ ਹੋ। ਨਾਲੇ ਪਹਿਲਾਂ ਮੇਰੀ ਲੋਈ ਮੈਨੂੰ ਵਾਪਸ ਕਰੋ। ਨਿਤਿਕਾ, ਆ ਲਓ ਫੜੋ ਤੁਹਾਡੀ ਲੋਈ, ਮੈਂ ਖਾ ਥੋੜਾ ਚੱਲੀ ਆ। ਹਰ ਵੇਲੇ ਲੋਈ ਲੋਈ ਕਰਦੇ ਰਹਿੰਦੇ ਹੋ, ਸੀਨੇ ਨਾਲ ਲਾ ਕੇ ਘੁੰਮਦੇ ਰਹਿੰਦੇ ਹੋ। ਨਾਲੇ ਮੈਂ ਤਾਂ ਐਵੇਂ ਹੀ ਸੌਵਾਂਗੀ, ਮੇਰਾ ਨਹੀਂ ਦਿਲ ਕਰਦਾ ਹੁਣ ਰਜਾਈ ਛੱਡਣ ਨੂੰ। ਤੁਸੀਂ ਹੀ ਜਾਓ, ਹੁਣ ਪੈ ਜਾਓ। ਗੁੱਡ ਨਾਈਟ ਮਿੱਠੇ। ਗੁਰੀ, ਤੁਹਾਨੂੰ ਪਤਾ ਇਹ ਲੋਈ ਮੇਰੇ ਲਈ ਬਹੁਤ ਖਾਸ ਆ, ਇਹ ਲੋਈ ਮੇਰੇ ਵੱਡੇ ਭਰਾ ਦੀ ਆ। ਨਿਤਿਕਾ, ਹਾਂ, ਤੁਹਾਡਾ ਵੱਡਾ ਭਰਾ ਵੀ ਆ? ਤੁਸੀਂ ਮੈਨੂੰ ਦੱਸਿਆ ਤੱਕ ਵੀ ਨਹੀਂ, ਮਿਲਵਾਉਣਾ ਤਾਂ ਦੂਰ ਦੀ ਗੱਲ ਰਹੋ। ਕਿੱਥੇ ਨੇ ਉਹ? ਮੈਂ ਤਾਂ ਉਹਨਾਂ ਨੂੰ ਕਦੇ ਘਰ ਵੀ ਨਹੀਂ ਦੇਖਿਆ। ਗੁਰੀ, ਉਹ ਜੇ ਇਸ ਦੁਨੀਆ ਹੋਣਗੇ ਤਾਂ ਹੀ ਮਿਲਵਾਉਂਦਾ ਤੁਹਾਨੂੰ ਉਹਨਾਂ ਨਾਲ, ਉਹ ਤਾਂ ਕਦੋਂ ਦੇ ਸਾਨੂੰ ਸਭ ਨੂੰ ਛੱਡ ਕੇ ਚਲੇ ਗਏ। ਨਿਤਿਕਾ, ਗੁਰੀ ਤੂੰ ਰੋ ਰਿਹਾ ਆ? ਇੰਨਾ ਬਹਾਦਰ ਦਲੇਰ ਹੋ ਕੇ ਵੀ? ਕਹਿ ਉਸਦੇ ਕੋਲ ਆ ਕੇ ਬੈਠ ਗਈ ਤੇ ਕਹਿਣ ਲੱਗੀ, ਕੀ ਹੋਇਆ ਸੀ ਵੀਰੇ ਨੂੰ? ਗੁਰੀ, ਮੇਰਾ ਵੀਰਾ ਹਰਮਨ ਕਬੱਡੀ ਦਾ ਬਹੁਤ ਵਧੀਆ ਖਿਡਾਰੀ ਸੀ। ਇੱਕ ਵਾਰੀ ਉਹ ਨਾਲ ਦੇ ਸ਼ਹਿਰ 'ਚ ਆਪਣੀ ਟੀਮ ਨਾਲ ਮੈਚ ਖੇਡਣ ਗਿਆ ਸੀ। ਉਹ ਗਿਆ ਤਾਂ ਮੈਚ ਖੇਡਣ ਸੀ, ਪਰ ਉਹ ਖੁਸ਼ਦੀਪ ਨੂੰ ਆਪਣਾ ਦਿਲ ਹਾਰ ਆਇਆ ਸੀ। ਖੁਸ਼ਦੀਪ ਮੇਰੀ ਹੋਣ ਵਾਲੀ ਭਾਬੀ ਦਾ ਨਾਮ ਸੀ। ਵੀਰੇ ਨੇ ਘਰ ਆ ਕੇ ਬੇਬੇ ਨੂੰ ਉਸੇ ਬਾਰੇ ਦੱਸਿਆ ਤਾਂ ਉਸਦੇ ਘਰਦਿਆਂ ਨੂੰ ਮਿਲ ਕੇ ਬੇਬੇ ਬਾਪੂ ਨੇ ਦੋਨਾਂ ਦੀ ਮੰਗਣੀ ਕਰ ਦਿੱਤੀ। ਸਾਰੇ ਘਰ 'ਚ ਖੁਸ਼ੀ ਦਾ ਮਾਹੌਲ ਸੀ। ਕੁਝ ਦਿਨਾਂ ਬਾਅਦ ਵੀਰੇ ਦਾ ਵਿਆਹ ਜੋ ਸੀ। ਬਾਪੂ ਨਾਲ ਦੇ ਪਿੰਡ ਕੋਈ ਕੰਮ ਗਿਆ ਸੀ ਤੇ ਮੈਂ ਸ਼ਹਿਰ ਗਿਆ ਹੋਇਆ ਸੀ ਸਮਾਨ ਲੈਣ ਲਈ। ਅਚਾਨਕ ਬਾਹਰੋਂ ਖੂਨ ਨਾਲ ਲਿਬੜਿਆ ਹੋਇਆ ਰਾਮੂ ਭੱਜਿਆ ਹੋਇਆ ਘਰ ਦੇ ਅੰਦਰ ਵੜਿਆ। ਆ ਕੇ ਬੇਬੇ ਨੂੰ ਕਹਿਣ ਲੱਗਾ, ਬੀਬੀ ਜੀ, ਉਹ ਬਿੱਲੇ ਭਾਜੀ ਹੁਣੀ ਅੱਜ ਫੇਰ ਆਪਣੀ ਮੋਟਰ ਤੇ ਬੈਠ ਕੇ ਸ਼ਰਾਬ ਪੀ ਰਹੇ ਆ। ਜਦ ਮੈਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਮੈਨੂੰ ਕੁੱਟਿਆ। ਇਹ ਗੱਲ ਅੰਦਰ ਖੜੇ ਵੀਰ ਨੇ ਸੁਣ ਲਈ ਤੇ ਜਦ ਉਹ ਰਾਮੂ ਨੂੰ ਨਾਲ ਲੈ ਕੇ ਜਾਣ ਲੱਗਾ ਤਾਂ ਬੇਬੇ ਉਸ ਨੂੰ ਰੋਕਦਿਆਂ ਕਹਿਣ ਲੱਗੀ, ਬੇ ਪੁੱਤ, ਮਸਾਂ ਮਸਾਂ ਤਾਂ ਸੁੱਖਾਂ ਸੁੱਖਦੀ ਨੂੰ ਭਾਗਾਂ ਵਾਲਾ ਦਿਨ ਆਇਆ, ਤੂੰ ਕੱਲਾ ਨਾ ਜਾ, ਮੇਰਾ ਜੀ ਬਹੁਤ ਘਬਰਾ ਰਿਹਾ ਏ। ਤੇਰੇ ਵੀਰ ਨੂੰ ਆ ਲੈਣ ਦੇ, ਉਹ ਆਉਂਦਾ ਹੀ ਹੋਣਾ ਆ, ਫਿਰ ਦੋਨੋਂ ਭਰਾ ਚਲੇ ਜਾਣਾ। ਬੇਬੇ ਦੀ ਗੱਲ ਸੁਣੇ ਬਿਨਾਂ ਹੀ ਵੀਰਾ ਰਾਮੂ ਨੂੰ ਨਾਲ ਲੈ ਕੇ ਮੋਟਰ ਤੇ ਚਲਾ ਗਿਆ। ਜਦ ਉਸਨੇ ਜਾ ਕੇ ਦੇਖਿਆ ਤਾਂ ਬਿੱਲੇ ਹੁਣੀ ਆਪਣੇ ਯਾਰਾਂ ਨਾਲ ਮਹਿਫਲ ਲਗਾਈ ਬੈਠੇ ਸਨ। ਵੀਰਾ ਜਾ ਕੇ ਉਹਨਾਂ ਨੂੰ ਕਹਿਣ ਲੱਗਾ, ਮੈਂ ਤੁਹਾਨੂੰ ਪਹਿਲਾਂ ਵੀ ਸਮਝਾਇਆ ਆ, ਦਾਰੂ ਆਪਣੀ ਮੋਟਰ ਤੇ ਬੈਠ ਕੇ ਪੀਆ ਕਰੋ, ਪਰ ਤੁਸੀਂ ਫੇਰ ਸਾਡੀ ਮੋਟਰ ਤੇ ਗੰਦ ਪਾਉਣ ਆ ਜਾਂਦੇ ਹੋ। ਇਸ ਤੇ ਔਖਾ ਹੁੰਦੇ ਹੋਏ ਬਿੱਲਾ ਕਹਿਣ ਲੱਗਾ, ਇਹ ਮੋਟਰ ਸਾਡੀ ਵੀ ਆ। ਤੇਰਾ ਪਿਓ ਧੋਖੇ ਨਾਲ ਸਾਡੇ ਹਿੱਸੇ ਦੀ ਵੀ ਜ਼ਮੀਨ ਖਾ ਗਿਆ ਆ ਤੇ ਡਕਾਰ ਤੱਕ ਨਹੀਂ ਮਾਰਿਆ। ਅਸੀਂ ਤਾਂ ਇੱਥੇ ਹੀ ਬੈਠ ਕੇ ਪੀਵਾਂਗੇ। ਉਖਾੜ ਲੈ ਜੋ ਤੂੰ ਉਖਾੜਨਾ ਆ। ਉਹਨਾਂ ਨੇ ਸ਼ਰਾਬ ਦੇ ਨਸ਼ੇ 'ਚ ਵੀਰੇ ਦੀ ਗੱਲ ਤਾਂ ਕੀ ਸੁਣਨੀ ਸੀ, ਉਲਟਾ ਉਸ ਨਾਲ ਬਹਿਸਣ ਲੱਗ ਪਏ। ਜਦ ਉਹਨਾਂ ਗੱਲ ਨਾ ਮੰਨੀ ਤਾਂ ਵੀਰੇ ਨੇ ਉਹਨਾਂ ਸ਼ਰਾਬ ਵਾਲਾ ਮੰਜਾ ਚੱਕ ਕੇ ਪਰੇ ਮਾਰਿਆ। ਇਸ ਤੇ ਬਿੱਲੇ ਦੇ ਸਭ ਤੋਂ ਵੱਡੇ ਭਰਾ ਨਾਜਰ ਨੇ ਵੀਰੇ ਨੂੰ ਗਾਲ ਕੱਢੀ। ਫਿਰ ਵੀਰੇ ਨੇ ਉਸ ਨੂੰ ਫੜ ਲਿਆ ਤੇ ਕੁੱਟਣਾ ਸ਼ੁਰੂ ਕਰ ਦਿੱਤਾ। ਉਹਨਾਂ ਤਿੰਨੇ ਭਰਾਵਾਂ ਨੂੰ ਬਹੁਤ ਕੁੱਟਿਆ, ਪਰ ਨਾਜਰ ਦੀ ਕੁੱਟਮਾਰ ਜ਼ਿਆਦਾ ਹੋ ਗਈ ਸੀ, ਜਿਸ ਕਰਕੇ ਉਸ ਦੀ ਹਾਲਤ ਖਰਾਬ ਹੋ ਗਈ। ਉਹਨਾਂ ਨੇ ਵੀਰੇ ਤੋਂ ਨਾਜਰ ਦਾ ਗਲ ਛੁਡਵਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਭਲਵਾਨੀ ਦਾ ਹੋਣ ਕਰਕੇ ਉਹ ਨਾਜਰ ਨੂੰ ਛੁਡਾ ਹੀ ਨਾ ਪਾਏ। ਕੋਈ ਵਾਹ ਪੇਸ਼ ਨਾ ਚੱਲਦੀ ਦੇਖ ਕੇ ਬਿੱਲੇ ਨੇ ਆਪਣੀ ਜੀਪ 'ਚੋਂ ਬੰਦੂਕ ਚੱਕੀ ਤੇ ਫਾਇਰ ਕਰ ਦਿੱਤਾ। ਗੋਲੀ ਵੀਰੇ ਦੇ ਸਿਰ ਦੇ ਆਰ-ਪਾਰ ਹੋ ਗਈ। ਉਹ ਉੱਥੇ ਹੀ ਢੇਰ ਹੋ ਗਿਆ। ਜਦ ਤੱਕ ਮੈਂ ਘਰ ਪਹੁੰਚਿਆ, ਸਭ ਕੁਝ ਖਤਮ ਹੋ ਚੁੱਕਾ ਸੀ। ਮੇਰੇ ਸਾਹਮਣੇ ਮੇਰੇ ਵੀਰੇ ਦੀ ਲਾਸ਼ ਪਈ ਸੀ। ਕੁਝ ਦਿਨਾਂ ਬਾਅਦ ਜਿਸ ਘਰ 'ਚ ਸ਼ਗਨਾਂ ਦੇ ਗੀਤ ਗੂੰਜਣੇ ਸਨ, ਅੱਜ ਉਸ ਘਰ ਵਿੱਚ ਮਾਤਮ ਪਸਰਿਆ ਹੋਇਆ ਸੀ। ਕੁਝ ਦਿਨਾਂ ਤਾਏ ਦਾ ਵੱਡਾ ਮੁੰਡਾ ਵੀ ਹਸਪਤਾਲ 'ਚ ਪੂਰਾ ਹੋ ਗਿਆ। ਇਹ ਲੋਈ ਮੈਂ ਆਪਣੇ ਵੀਰੇ ਨੂੰ ਉਹਨਾਂ ਦੇ ਜਨਮ ਦਿਨ ਤੇ ਲੈ ਕੇ ਦਿੱਤੀ ਸੀ। ਉਹ ਹਮੇਸ਼ਾ ਇਸ ਨੂੰ ਆਪਣੇ ਨਾਲ ਰੱਖਦੇ ਸਨ। ਜਦ ਵੀ ਇਹ ਲੋਈ ਮੇਰੇ ਮੋਢੇ ਤੇ ਹੁੰਦੀ ਆ ਨਾ, ਮੈਨੂੰ ਐਵੇਂ ਲੱਗਦਾ ਆ ਜਿਵੇਂ ਮੇਰੇ ਵੀਰ ਦਾ ਹੱਥ ਮੇਰੇ ਮੋਢੇ ਤੇ ਰੱਖਿਆ ਹੋਵੇ ਤੇ ਉਹ ਕਹਿ ਰਹੇ ਹੋਣ, ਛੋਟੇ, ਤੂੰ ਕਦੇ ਵੀ ਘਬਰਾਈ ਨਾ, ਮੈਂ ਹਮੇਸ਼ਾ ਤੇਰੇ ਨਾਲ ਆ। ਨਿਤਿਕਾ: ਗੁਰੀ, ਤੂੰ ਆਪਣੇ ਵੀਰ ਨੂੰ ਮਿਸ ਤਾਂ ਕਰਦਾ ਹੋਵੇਂਗਾ? ਗੁਰੀ: ਕਦੇ-ਕਦੇ ਤਾਂ ਬਹੁਤ ਕਰਦਾ ਆ, ਉਹ ਮੇਰਾ ਬਹੁਤ ਕਰਦੇ ਸਨ। ਨਿਤਿਕਾ: ਮੈਂ ਵੀ ਆਪਣੀ ਮੰਮਾ ਨੂੰ ਬਹੁਤ ਮਿਸ ਕਰਦੀ ਹਾਂ। ਹੁਣ ਤੁਸੀਂ ਜ਼ਿਆਦਾ ਨਾ ਸੋਚੋ, ਪਲੀਜ਼ ਸੋ ਜਾਓ। ਫਿਰ ਉਹ ਦੋਵੇਂ ਸੋ ਗਏ। ਅਗਲੇ ਦਿਨ ਉਹ ਪਹਿਲਾਂ ਟਰੈਕਿੰਗ ਲਈ ਗਏ, ਫਿਰ ਰਾਫਟਿੰਗ ਵੀ ਕੀਤੀ, ਆਸੇ-ਪਾਸੇ ਦੀਆਂ ਸਾਰੀਆਂ ਫੇਮਸ ਜਗ੍ਹਾ ਘੁੰਮੀਆਂ। ਆਖਰ 'ਚ ਸ਼ਾਮ ਨੂੰ ਉਹਨਾਂ ਨੇ ਪੈਰਾਗਲਾਈਡਿੰਗ ਕੀਤੀ। ਖੁਸ਼ੀਆਂ ਦੇ ਇਹ ਸਾਰੇ ਪਲ ਨਿਤਿਕਾ ਨੇ ਆਪਣੇ ਕੈਮਰੇ 'ਚ ਰਿਕਾਰਡ ਕਰ ਲਏ ਸਨ। ਸ਼ਾਮ ਨੂੰ ਹੋਟਲ ਵਾਪਸ ਆ ਕੇ ਉਹਨਾਂ ਨੇ ਸਵੇਰੇ ਘਰ ਨੂੰ ਵਾਪਸ ਜਾਣ ਦੀ ਤਿਆਰੀ ਕਰ ਲਈ। ਅਗਲੇ ਦਿਨ ਸਵੇਰੇ ਉਹ ਚੈੱਕ ਆਊਟ ਕਰਕੇ ਵਾਪਸ ਆਪਣੇ ਘਰ ਨੂੰ ਤੁਰ ਪਏ। ਦੁਪਹਿਰ ਨੂੰ ਉਹ ਆਪਣੇ ਘਰ ਪਹੁੰਚੇ। ਰਾਮੂ ਨੇ ਗੇਟ ਖੋਲ੍ਹਿਆ ਤਾਂ ਗੱਡੀ ਅੰਦਰ ਆਈ। ਫਿਰ ਉਹ ਆਪਣੇ ਕਮਰੇ 'ਚ ਚਲੇ ਗਏ। ਸਫ਼ਰ ਦੀ ਥਕਾਵਟ ਹੋਣ ਕਾਰਨ ਉਹ ਦੋਵੇਂ ਸੋ ਗਏ। ਜਦ ਸ਼ਾਮ ਹੋਈ ਤਾਂ ਗੁਰੀ ਉੱਠ ਕੇ ਬਾਹਰ ਆਇਆ ਤਾਂ ਉਸ ਦਾ ਬਾਪੂ ਵਿਹੜੇ 'ਚ ਟਹਿਲ ਰਿਹਾ ਸੀ। ਉਸਨੇ ਗੁਰੀ ਨੂੰ ਆਪਣੇ ਕੋਲ ਬੁਲਾਇਆ ਤੇ ਕਹਿਣ ਲੱਗਾ, ਹੋਰ ਫਿਰ ਪੁੱਤ, ਕਿਵੇਂ ਰਿਹਾ ਤੁਹਾਡਾ ਟੂਰ? ਹੁਣ ਗਏ ਤਾਂ ਸੀ, ਕੁਝ ਦਿਨ ਹੋਰ ਲਾ ਆਉਣੇ ਸੀ। ਗੁਰੀ, ਬਹੁਤ ਵਧੀਆ ਰਿਹਾ ਬਾਪੂ ਜੀ। ਮੈਂ ਉਹ ਜੌਬ ਤੇ ਵੀ ਜਾਣਾ ਆ ਨਾ, ਤਾਂ ਕਰਕੇ ਜ਼ਿਆਦਾ ਦਿਨ ਨਹੀਂ ਲਗਾ ਸਕਦੇ ਸੀ। ਬਾਪੂ, ਚਲ ਕੋਈ ਨਾ, ਬਾਕੀ ਚੰਗੀ ਗੱਲ ਆ, ਜੌਬ ਵਾਲਾ ਤਾਂ ਤੂੰ ਵੀ ਆਪਣਾ ਵੀ ਸ਼ੌਂਕ ਪੂਰਾ ਕਰ ਲੈ। ਨਾਲੇ ਗੱਲ ਸੁਣ, ਪਹਿਲਾਂ ਰਿਵਾਲਵਰ ਮੈਨੂੰ ਵਾਪਸ ਕਰਕੇ ਜਾ। ਗੁਰਜੀਤ, ਹਾਂਜੀ ਮੈਂ ਹੁਣੇ ਲੈ ਕੇ ਆਇਆ, ਕਹਿ ਕੇ ਅੰਦਰ ਗਿਆ, ਆਪਣਾ ਬੈਗ ਫਰੋਲਣ ਲੱਗਾ। ਉਸ ਨੂੰ ਇੱਧਰ ਉੱਧਰ ਕੁਝ ਲੱਭਦਾ ਦੇਖ ਨਿਤਿਕਾ ਦੀ ਅੱਖ ਖੁੱਲ ਗਈ ਤੇ ਉਹ ਕਹਿਣ ਲੱਗੀ, ਕੀ ਲੱਭ ਰਹੇ ਹੋ ਤੁਸੀਂ? ਗੁਰੀ, ਰਿਵਾਲਵਰ ਕਿੱਥੇ ਆ? ਮੈਨੂੰ ਮਿਲ ਨਹੀਂ ਰਿਹਾ। ਨਿਤਿਕਾ, ਭੁੱਲ ਗਏ, ਉਹ ਤਾਂ ਮੇਰੇ ਕੋਲ ਆ। ਇੱਕ ਮਿੰਟ, ਉੱਠ ਕੇ ਆਪਣੇ ਬੈਗ ਚੋਂ ਕੱਢ ਕੇ ਉਸ ਨੂੰ ਫੜਾਇਆ। ਗੁਰੀ ਉਸ ਨੂੰ ਲੈ ਕੇ ਬਾਹਰ ਆਇਆ ਤੇ ਆਪਣੇ ਬਾਪੂ ਨੂੰ ਫੜਾਇਆ। ਕੇਹਰ ਸਿੰਘ ਰਿਵਾਲਵਰ ਫੜਦੇ ਹੋਏ ਕਹਿਣ ਲੱਗਾ, ਆਜਾ ਬੈਠ ਮੇਰੇ ਕੋਲ, ਹੋਰ ਸੁਣਾ ਕੋਈ ਗੱਲਬਾਤ ਫਿਰ? ਗੁਰੀ ਬੈਠਦਿਆਂ ਹੋਇਆਂ, ਹਾਂਜੀ ਸਭ ਵਧੀਆ ਆ, ਗੱਲਬਾਤ ਤਾਂ ਹਲੇ ਕੋਈ ਨਹੀਂ। ਬਾਪੂ, ਕਿੰਨੇ ਫਾਇਰ ਕੀਤੇ ਫਿਰ? ਗੁਰੀ ਫਾਇਰ ਦੀ ਗੱਲ ਸੁਣ ਕੇ ਆਪਣੇ ਬਾਪੂ ਵੱਲ ਦੇਖਣ ਲੱਗਾ। ਉਸ ਨੂੰ ਕੋਈ ਗੱਲ ਹੀ ਨਾ ਆਵੇ, ਉਹ ਕੀ ਜਵਾਬ ਦੇਵੇ। ਫਿਰ ਗੱਲ ਨੂੰ ਸੰਭਾਲਦਿਆਂ ਹੋਇਆਂ ਗੁਰੀ ਕਹਿਣ ਲੱਗਾ, ਬਾਪੂ ਜੀ ਮੇਰੇ ਤੋਂ ਗਨ ਮਿੱਟੀ 'ਚ ਡਿੱਗ ਪਈ ਸੀ। ਮੈਂ ਜਦ ਇਸ ਨੂੰ ਸਾਫ਼ ਕਰ ਰਿਹਾ ਸੀ ਤਾਂ ਇੱਕ ਗੋਲੀ ਚੱਲ ਗਈ। ਕੇਹਰ ਸਿੰਘ ਗੋਲੀਆਂ ਗਿਣਦਾ ਹੋਇਆ ਕਹਿਣ ਲੱਗਾ, ਤੂੰ ਮੈਨੂੰ ਬਚਪਨ ਤੋਂ ਮੇਰੀ ਬੰਦੂਕ ਸਾਫ਼ ਕਰਦੇ ਦੇਖਦਾ ਆ ਰਿਹਾ ਆਂ। ਤੈਨੂੰ ਚੰਗਾ ਭਲਾ ਪਤਾ ਹੈ ਨਾ, ਗਨ ਹਮੇਸ਼ਾ ਖਾਲੀ ਕਰਕੇ ਸਾਫ਼ ਕਰੀਦੀ ਆ। ਫੇਰ ਵੀ ਤੂੰ ਪੁੱਤ ਇੰਨੀ ਵੱਡੀ ਗਲਤੀ ਕਿਵੇਂ ਕਰ ਸਕਦਾ ਹੈ? ਓਏ ਜੇ ਤੈਨੂੰ ਕੁਝ ਹੋ ਜਾਂਦਾ ਫੇਰ? ਗੁਰੀ, ਬਾਪੂ ਜੀ ਧਿਆਨ ਨਹੀਂ ਰਿਹਾ, ਅੱਗੇ ਤੋਂ ਅਜਿਹਾ ਕੁਝ ਨਹੀਂ ਕਰਦਾ। ਨਿਤਿਕਾ ਅੰਦਰ ਖੜੀ ਜਾਲੀ ਰਾਹੀਂ ਉਹਨਾਂ ਦੀ ਸਾਰੀ ਗੱਲਬਾਤ ਸੁਣ ਰਹੀ ਸੀ। ਫਿਰ ਉਹ ਬਾਹਰ ਆਈ, ਆ ਕੇ ਕੇਹਰ ਸਿੰਘ ਦੇ ਪੈਰੀਂ ਹੱਥ ਲਾਇਆ। ਕੇਹਰ ਸਿੰਘ ਕਹਿਣ ਲੱਗਾ, ਉਹ ਬਸ ਕਰ ਧੀਏ, ਜਿਉਂਦੀ ਵਸਦੀ ਰਹਿ। ਪੁੱਤ ਹੋਰ ਕਿਵੇਂ ਰਿਹਾ ਤੁਹਾਡਾ ਸਫ਼ਰ? ਕੋਈ ਪਰੇਸ਼ਾਨੀ ਤਾਂ ਨਹੀਂ ਹੋਈ? ਨਿਤਿਕਾ, ਨਹੀਂ ਬਾਪੂ ਜੀ, ਕੋਈ ਪਰੇਸ਼ਾਨੀ ਨਹੀਂ ਹੋਈ, ਸਾਡਾ ਤਾਂ ਬਹੁਤ ਵਧੀਆ ਰਿਹਾ ਸਮਾਂ ਬਤੀਤ ਹੋਇਆ। ਕੇਰ, ਚਲੋ ਚੰਗੀ ਗੱਲ ਆ ਪੁੱਤ, ਜੋ ਸਮਾਂ ਹੱਸ ਖੇਡ ਕੇ ਲੰਘ ਜਾਵੇ ਨਾ, ਉਹੀ ਚੰਗਾ ਹੁੰਦਾ ਆ। ਇਦਾਂ ਹੀ ਗੱਲਾਂ ਬਾਤਾਂ ਕਰਦਿਆਂ ਨੂੰ ਰਾਤ ਦਾ ਰੋਟੀ ਦਾ ਟਾਈਮ ਹੋ ਗਿਆ। ਫਿਰ ਰੋਟੀ ਪਾਣੀ ਖਾ ਕੇ ਉਹ ਸਭ ਸੋ ਗਏ। ਅਗਲੇ ਦਿਨ ਸਵੇਰੇ ਕੇਹਰ ਸਿੰਘ ਧੁੱਪੇ ਬੈਠਾ ਚਾਹ ਦੀ ਉਡੀਕ ਕਰ ਰਿਹਾ ਸੀ। ਕੁਝ ਦੇਰ ਬਾਅਦ ਗੁਰਜੀਤ ਵੀ ਆ ਗਿਆ ਤੇ ਉਸਦੇ ਕੋਲ ਬੈਠ ਗਿਆ। ਫੇਰ ਕੇਹਰ ਸਿੰਘ ਦਿਆਲੋ ਨੂੰ ਹਾਕ ਮਾਰਦੇ ਕਹਿਣ ਲੱਗਾ, ਉਹ ਦਿਆਲ ਕੁਰੇ, ਹੋਰ ਕਿੰਨਾ ਕੁ ਟਾਈਮ ਲੱਗੂ ਚਾਹ ਨੂੰ? ਮੈਂ ਖੇਤ ਜਾਣ ਤੋਂ ਬੈਠਾ ਆਂ। ਇਸ ਤੇ ਨਿਤਿਕਾ ਅੰਦਰੋਂ ਉੱਠ ਕੇ ਆਈ, ਰਸੋਈ 'ਚ ਆਪਣੀ ਮੰਮੀ ਕੋਲ ਆਈ। ਕੁਝ ਦੇਰ ਬਾਅਦ ਦਿਆਲੋ ਬਾਹਰ ਆ ਕੇ ਉਹਨਾਂ ਕੋਲ ਬੈਠ ਗਈ। ਉਸ ਦੇ ਮਗਰੇ ਹੀ ਨਿਤਿਕਾ ਚਾਹ ਲੈ ਕੇ ਆ ਗਈ। ਚਾਹ ਪਾਣੀ ਪੀਣ ਤੋਂ ਬਾਅਦ ਕੇਹਰ ਸਿੰਘ ਉੱਠ ਕੇ ਆਪਣੇ ਖੇਤ ਨੂੰ ਚੱਲ ਪਿਆ। ਗੁਰੀ ਵੀ ਉਸ ਦੇ ਨਾਲ ਹੀ ਚਲਾ ਗਿਆ। ਦਿਆਲੋ ਤੇ ਨਿਤਿਕਾ ਦੋਵੇਂ ਵਿਹੜੇ ਵਿੱਚ ਬੈਠੀਆਂ ਗੱਲਾਂ ਮਾਰ ਰਹੀਆਂ ਸਨ। ਅਚਾਨਕ ਬਾਹਰ ਵਾਲਾ ਗੇਟ ਖੁੱਲਿਆ ਤੇ ਬਿੱਲਾ ਅੰਦਰ ਆਇਆ। ਉਹਨਾਂ ਕੋਲ ਆ ਕੇ ਕਹਿਣ ਲੱਗਾ, ਚਾਚੀ ਜੀ ਪੈਰੀਂ ਪੈਨਾ ਆ। ਮੈਂ ਕਿਹਾ ਭਰਜਾਈ ਜੀ ਸਤਿ ਸ਼੍ਰੀ ਅਕਾਲ। ਨਿਤਿਕਾ ਨੇ ਉਸਦੇ ਵੱਲ ਧਿਆਨ ਦਿੱਤੇ ਬਿਨਾਂ ਹੀ ਉੱਠ ਕੇ ਭਾਂਡੇ ਇਕੱਠੇ ਕੀਤੇ ਤੇ ਲੈ ਕੇ ਅੰਦਰ ਚਲੀ ਗਈ। ਉਸਨੂੰ ਜਾਂਦੀ ਨੂੰ ਦੇਖ ਕੇ ਬਿੱਲਾ ਕਹਿਣ ਲੱਗਾ, ਉਹ ਕੋਈ ਸਾਨੂੰ ਵੀ ਚਾਹ ਪਿਲਾ ਦਿਓ। ਉਸ ਦੀ ਗੱਲ ਸੁਣ ਕੇ ਨਿਤਿਕਾ ਰੁਕਦੇ ਹੋਏ ਕਹਿਣ ਲੱਗੀ, ਚਾਹ ਪਿਲਾਉਣੀ ਆ ਮੇਰੀ ਜੁੱਤੀ, ਪਤਾ ਨਹੀਂ ਕਿੱਥੋਂ ਆ ਗਿਆ ਸਵੇਰੇ ਸਵੇਰੇ ਮੂੰਹ ਚੱਕ ਕੇ, ਕਹਿ ਕੇ ਅੰਦਰ ਨੂੰ ਚਲੀ ਗਈ। ਬਿੱਲਾ, ਕਮਾਲ ਆ ਯਾਰ, ਸਾਨੂੰ ਚਾਹ ਵੀ ਨਹੀਂ ਪੁੱਛੇ। ਚਲੋ ਕੋਈ ਗੱਲ ਨਹੀਂ, ਪਰ ਸਾਡੀ ਸਤਿ ਸ਼੍ਰੀ ਅਕਾਲ 'ਚ ਕੀ ਖਰਾਬੀ ਸੀ? ਉਸ ਦਾ ਜਵਾਬ ਤਾਂ ਦੇ ਦਿੰਦੇ। ਦਿਆਲੋ, ਬੇ ਬਿੱਲਿਆ ਕੀ ਕੰਮ ਆ ਤੈਨੂੰ? ਬਿਨਾਂ ਮਤਲਬ ਤਾਂ ਤੂੰ ਕਿਸੇ ਦੀ ਵੱਡੀ ਉਂਗਲ ਤੇ ਵੀ ਨਹੀਂ ਮੂਤਦਾ, ਨਾਲੇ ਅੰਦਰ ਕੀ ਝਾਕਦਾ ਆ? ਜੋ ਗੱਲ ਕਰਨੀ ਆ ਸਿੱਧਾ ਹੋ ਕੇ ਮੇਰੇ ਨਾਲ ਕਰ। ਬਿੱਲਾ, ਚਾਚੀ ਉਹ ਸੁਹਾਗਾ ਚਾਹੀਦਾ ਸੀ ਕੁਝ ਦੇਰ ਲਈ। ਦਿਆਲੋ, ਨਾ ਸੁਹਾਗਾ ਮੈਂ ਇੱਥੇ ਗਲ 'ਚ ਪਾਈ ਬੈਠੀ ਆ, ਚੰਗਾ ਭਲਾ ਪਤਾ ਆ ਤੈਨੂੰ, ਬਾਹਰ ਗਲੀ 'ਚ ਪਿਆ, ਜਾ ਲੈ ਜਾ। ਬਿੱਲਾ ਆਪਣੇ ਮੂੰਹ 'ਚ ਹੀ ਬੁੜਬੁੜ ਕਰਦੇ ਹੋਏ ਕਹਿਣ ਲੱਗਾ, ਇਹ ਚਾਚੀ ਵੀ ਨਾ ਹਰ ਟਾਈਮ ਸੂਈ ਕੁੱਤੀ ਵਾਂਗੂ ਮੇਰੇ ਮਗਰ ਪਈ ਰਹਿੰਦੀ ਆ, ਉੱਤੋਂ ਮੇਰੀ ਜਾਨ ਦਾ ਨਖਰਾ ਕਿੰਨਾ ਕਾਇਮ ਆ, ਸਾਲਾ ਗੁੱਸੇ 'ਚ ਵੀ ਉਸਦੇ ਮੂੰਹੋਂ ਫੁੱਲ ਕਿਰਦੇ ਨੇ। ਕੋਈ ਗੱਲ ਨਹੀਂ, ਕਦੇ ਤਾਂ ਮੇਰੀ ਦਾੜ ਹੇਠਾਂ ਆਵੇਂਗੀ ਹੀ, ਫੇਰ ਭੰਨੂ ਮੈਂ ਇਸਦੀ ਸਾਰੀ ਮੜਕ। ਜਦ ਉਹ ਪਿੱਛੇ ਬਾਹਰ ਨੂੰ ਮੁੜਨ ਲੱਗਾ ਤਾਂ ਦਿਆਲੋ ਕਹਿਣ ਲੱਗੀ, ਗੱਲ ਸੁਣ ਬਿੱਲਿਆ, ਅੱਗੇ ਤੋਂ ਸਾਡੇ ਘਰ ਪੈਰ ਉਦੋਂ ਹੀ ਪਾਵੀਂ ਜਦ ਤੇਰਾ ਚਾਚਾ ਦਾ ਭਰਾ ਘਰੇ ਹੋਵੇ। ਉਸ ਦੀ ਗੱਲ ਸੁਣ ਕੇ ਬਿੱਲਾ ਚੁੱਪ ਕਰਕੇ ਬਾਹਰ ਨੂੰ ਆ ਗਿਆ। ਉਸ ਦੇ ਜਾਣ ਤੋਂ ਬਾਅਦ ਦਿਆਲੋ ਉੱਠ ਕੇ ਅੰਦਰ ਆ ਗਈ। ਨਿਤਿਕਾ ਕੋਲ ਜਾ ਕੇ ਕਹਿਣ ਲੱਗੀ, ਧੀਏ ਤੂੰ ਅੱਗੋਂ ਤੋਂ ਇਸ ਬਿੱਲੇ ਨੂੰ ਕਦੇ ਮੂੰਹ ਨਹੀਂ ਲਾਉਣਾ। ਇਹਨੂੰ ਕੀ ਪਤਾ ਧੀਆਂ ਭੈਣਾਂ ਵਾਲੇ ਘਰ 'ਚ ਜਾ ਕੇ ਆਪਣਾ ਸਿਰ ਤੇ ਅੱਖ ਹਮੇਸ਼ਾ ਨੀਵੀਂ ਰੱਖੀਦੀ ਆ। ਇਹ ਸਾਰੇ ਜਹਾਨ ਦਾ ਲੋਚਾ ਏ, ਨਾਲੇ ਭੁੱਲ ਕੇ ਵੀ ਤੂੰ ਕਦੇ ਇਹਨਾਂ ਦੇ ਘਰ ਨਹੀਂ ਜਾਣਾ, ਚਾਹੇ ਤੈਨੂੰ ਤੇਰੀ ਤਾਈ ਬੁਲਾਏ ਜਾਂ ਤਾਇਆ, ਸਮਝ ਗਈ ਨਾ ਮੇਰੀ ਗੱਲ? ਨਿਤਿਕਾ, ਹਾਂਜੀ ਮੰਮੀ ਜੀ। ਸ਼ਾਮ ਨੂੰ ਨਿਤਿਕਾ ਨੇ ਆਪਣੀ ਮੰਮੀ ਨਾਲ ਮਿਲ ਕੇ ਰੋਟੀ ਪਾਣੀ ਬਣਾਇਆ ਤੇ ਸਾਰਿਆਂ ਨੇ ਮਿਲ ਕੇ ਚੁੱਲ੍ਹੇ ਮੂਹਰੇ ਬੈਠ ਕੇ ਖਾਧੀ। ਫਿਰ ਬੈਠੇ ਦੇਰ ਰਾਤ ਤੱਕ ਗੱਲਾਂ ਕਰਦੇ ਰਹੇ। ਉਸ ਤੋਂ ਬਾਅਦ ਸਾਰੇ ਆਪੋ ਆਪਣੇ ਕਮਰਿਆਂ 'ਚ ਸੌਣ ਚਲੇ ਗਏ। ਨਿਤਿਕਾ ਬੈੱਡ ਤੇ ਬੈਠੀ ਮੋਬਾਈਲ ਤੇ ਬੈਠੀ ਗੇਮ ਖੇਡ ਰਹੀ ਸੀ। ਗੁਰੀ ਆਪਣੀ ਕੱਲ੍ਹ ਦੀ ਜੌਬ ਤੇ ਜਾਣ ਦੀ ਤਿਆਰੀ ਕਰ ਰਿਹਾ ਸੀ। ਉਸ ਨੂੰ ਤਿਆਰੀ ਕਰਦੇ ਨੂੰ ਪਰੇਸ਼ਾਨ ਹੁੰਦੇ ਦੇਖ ਕੇ ਨਿਤਿਕਾ ਕਹਿਣ ਲੱਗੀ, ਹਾਂਜੀ ਗੁਰਜੀਤ ਜੀ ਕੀ ਹੋਇਆ, ਤੁਸੀਂ ਪਰੇਸ਼ਾਨ ਕਿਉਂ ਹੋ?
ਵੈਸੇ ਵੀ ਤੁਸੀਂ ਕੱਲ੍ਹ ਜੌਬ ਤੇ ਜਾ ਰਹੇ ਹੋ ਨਾ, ਨਾ ਕਿ ਕੋਈ ਜੰਗ ਲੜਨ ਲਈ, ਜੋ ਐਵੇਂ ਦੁਖੀ ਹੋਏ ਬੈਠੇ ਹੋ। ਚਲੋ ਜਾਓ, ਤੁਸੀਂ ਸੋ ਜਾਓ, ਮੈਂ ਕਰ ਦਿੰਦੀ ਹਾਂ ਤੁਹਾਡਾ ਸਾਰਾ ਕੰਮ। ਗੁਰੀ ਉਸ ਨੂੰ thank you ਕਹਿ ਕੇ ਜਾ ਕੇ ਸੋਫੇ ਤੇ ਲੇਟ ਗਿਆ। ਉਸਦੀ ਕੱਲ੍ਹ ਦੀ ਸਾਰੀ ਤਿਆਰੀ ਕਰਦੇ ਨੂੰ ਨਿਤਿਕਾ ਨੂੰ ਦੇਰ ਰਾਤ ਹੋ ਗਈ। ਜਦੋਂ ਉਹ ਸਾਰੇ ਕੰਮ ਨਿਬੇੜ ਕੇ ਆਪਣੇ ਬੈੱਡ ਤੇ ਜਾ ਕੇ ਪਈ ਤਾਂ ਉਸਨੇ ਦੇਖਿਆ ਕਿ ਗੁਰੀ ਜਾਗ ਰਿਹਾ ਹੈ। ਉਹ ਉੱਠ ਕੇ ਉਸਦੇ ਵੱਲ ਮੂੰਹ ਕਰਕੇ ਪੈ ਗਈ ਤੇ ਕਹਿਣ ਲੱਗੀ, ਤੁਸੀਂ ਸੁੱਤੇ ਨਹੀਂ ਹਾਲੇ ਤੱਕ? ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਹੀ ਭਾਗ ਸੁਣਨ ਦੇ ਲਈ। ਬਾਕੀ ਕੱਲ੍ਹ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।